ਸੰਗਤ ਜੀ, ਇਸ ਵਕਤ ਅਸੀਂ ਸ਼੍ਰੀ ਤਰਨਤਾਰਨ ਸਾਹਿਬ 'ਚ ਹਾਂ ਜੀ। ਇੱਧਰਲੇ ਪਾਸੇ ਦਰਿਆ ਜੀ, ਜਿਹਨੇ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਖਰਾਬ ਕੀਤਾ, ਅਤੇ ਇੱਧਰਲੇ ਪਾਸੇ ਉਹ ਦਰਵੇਸ਼ ਲੋਕ ਨੇ ਜਿਹੜੇ ਸਾਡੇ ਭਰਾ ਸਾਡਾ ਸਾਥ ਦੇਣ ਲਈ ਆਏ ਨੇ ਜੀ। ਆਹ ਪੂਰਾ ਬੰਨ੍ਹ ਆ ਜਿਹੜਾ ਵੱਡਾ ਬੰਨ੍ਹਿਆ ਜਾ ਰਿਹਾ ਜੀ, ਤਾਂ ਜੋ ਜਿਹੜਾ ਪਾਣੀ ਨਾ ਦੁਬਾਰਾ ਤੋਂ ਖੇਤਾਂ 'ਚ ਆਵੇ। ਤੁਸੀਂ ਦੇਖ ਰਹੇ ਹੋ ਪਿੱਛੇ ਤੋਂ ਪਰਲੇ ਪਾਸੇ 7 ਕਿੱਲੇ ਸੀ, ਵਿਚਾਲੇ 2-2.5 ਕਿੱਲੇ, ਇਸ ਮੁੰਡੇ ਦੇ 3 ਕੁ ਕਿੱਲੇ, ਮਤਲਬ ਐਂ ਥੋੜ੍ਹਾ ਥੋੜ੍ਹਾ ਨਿਬੇੜਦੇ ਆ ਰਹੇ ਹਾਂ ਜੀ। ਅੱਜ ਇਸ ਵੀਰ ਦਾ ਜਿਹੜਾ ਕੰਮ ਆ ਖੇਤ ਦਾ, ਉਹ ਸਾਰਾ ਨਿਬੜ ਜੂਗਾ। ਬਾਕੀ ਜੇ ਆਪਾਂ ਗੱਲ ਕਰੀਏ ਪੂਰੀ ਰੇਤ ਕੱਢਣ ਦੀ, ਇੱਕ ਇੱਕ ਕਿਣਕਾ ਕਿਣਕਾ ਰੇਤ ਤਾਂ ਨਹੀਂ ਨਿਕਲ ਸਕਦੀ ਕਿਸੇ ਵੀ ਖੇਤ ਚੋਂ, ਪਰ ਜਿਹੜੀ ਰਹਿ ਜੂਗੀ ਉਹਨੂੰ ਪਲਟਾਵਾਂ ਹਲ ਵੱਜ ਜੂਗਾ। ਜਿਹੜੀ ਕੋਈ ਰਹਿ ਜੂਗੀ ਉਹ ਰੂੜੀ ਦੇ ਜਿਹੜਾ ਆਪਾਂ ਰੇਹ ਪਾਉਂਦੇ ਆ ਤੇ DAP ਪਾਉਂਦੇ ਆ, ਪਾਣੀ ਖੜ੍ਹਾਉਂਦੇ ਆ ਖੇਤ 'ਚ, ਉਹਦੇ ਨਾਲ ਗਲਦੀ ਆ। ਸਾਲ ਕੁ ਬਾਅਦ ਇਹ ਉਪਜਾਊ ਹੋ ਜੂਗਾ, ਡੇਢ ਕੁ ਸਾਲ ਬਾਅਦ ਖੇਤ। ਮਤਲਬ ਐਡੀ ਬੜੀ ਜਿਹੜੀ ਮਾਰ ਪਈ ਆ ਪੰਜਾਬ ਤੇ, ਇਹਨੂੰ ਖੜ੍ਹੇ ਹੋਣ ਲਈ ਥੋੜ੍ਹਾ ਸਮਾਂ ਲੱਗੂਗਾ। ਤੁਹਾਡੇ ਸਾਥ ਦੀ ਲੋੜ ਆ ਸਾਨੂੰ। ਖਾਦ ਬੀਜ ਦੀ ਸਖਤ ਕਰਕੇ ਜਿਹੜਾ ਜ਼ਰੂਰਤ ਆ, ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ, ਕਿਉਂਕਿ ਇਸ ਪਿੰਡ ਦਾ ਕੰਮ ਆ ਜਿਹੜਾ ਉਹ 4-5 ਦਿਨ ਤੱਕ ਨਿਬੜ ਜਾਣਾ ਜੀ, ਔਰ ਇਸ ਪਿੰਡ ਦੀ ਫਿਰ ਆਪਾਂ ਬਿਜਾਈ ਕਰਨੀ ਹੈ। ਇਸ ਤੋਂ ਬਾਅਦ ਖਾਦ ਤੇ ਬੀਜ ਦੀ ਸਖਤ ਜ਼ਰੂਰਤ ਆ ਜੀ। ਇੱਕ ਹੋਰ ਪਿੰਡ ਆ ਜੀ ਝੁੱਗੀਆਂ, ਉਸ ਪਿੰਡ ਦਾ ਵੀ 5 ਕੁ ਦਿਨਾਂ ਦੇ ਵਿੱਚ ਕੰਮ ਨਿਬੜ ਜਾਣਾ। ਤੇ ਜਿਹੜਾ ਜ਼ਿਆਦਾ ਕੰਮ ਆ ਜੀ ਉਹ ਵਿਚਾਲੇ ਪਿੰਡ ਆ ਜੀ ਇੱਕ, ਉਸ ਪਿੰਡ ਦਾ ਆਪਾਂ ਨੇ ਜਿਹੜਾ ਕੰਮ ਨਿਬੇੜਨਾ, ਸਾਰੀ ਜਿਹੜੀ ਜ਼ਮੀਨ ਆ ਉਹਨੂੰ ਪੱਧਰ ਕਰਨਾ ਜਿਵੇਂ ਜਿਵੇਂ ਕਿਸਾਨ ਕਹਿਣਗੇ। ਉਸ ਤੋਂ ਬਾਅਦ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਨਾਲ ਜਿਵੇਂ ਜਿਵੇਂ, ਕਿਉਂਕਿ ਕਈ ਕਿਸਾਨ ਇੱਦਾਂ ਦੇ ਵੀ ਹੈਗੇ ਜਿਨ੍ਹਾਂ ਨੂੰ 5 ਕਿੱਲਿਆਂ ਤੋਂ ਨੀਚੇ ਨੀਚੇ ਜਿਹੜੀ ਖਾਦ ਬੀਜ ਮਿਲ ਗਿਆ, ਉਹਨਾਂ ਤੋਂ ਇਲਾਵਾ ਜਿਨ੍ਹਾਂ ਨੂੰ ਨਹੀਂ ਮਿਲਿਆ ਉਹਨਾਂ ਨੂੰ ਸੰਸਥਾ ਵੱਲੋਂ ਖਾਦ ਬੀਜ ਦਿੱਤਾ ਜਾਣਾ। ਤੁਹਾਡੇ ਸਾਥ ਦੀ ਸਾਨੂੰ ਲੋੜ ਪੈਣੀ ਆ ਸਖਤ, ਕਿਉਂਕਿ ਅਸੀਂ ਕਹਿੰਦੇ ਰਹੇ ਸ਼ੁਰੂ ਤੋਂ ਹੀ ਵੀ ਭਾਈ ਜਦੋਂ ਹੜ੍ਹ ਆਇਆ ਵੀ ਰਾਸ਼ਨ 'ਚ ਨਾ ਆਪਾਂ ਬਰਬਾਦੀ ਕਰੀਏ ਹਜੇ। ਅੱਜ ਲੋੜ ਪੈਣੀ ਹੈ ਜਦੋਂ ਪੰਜਾਬ ਪਾਣੀ ਉੱਤਰ ਜੂਗਾ। ਅੱਜ ਲੋੜ ਆ ਵਾਕਈ ਤੁਹਾਡੇ ਸਾਥ ਦੀ। ਜੇ ਆਪਾਂ ਗੱਲ ਕਰੀਏ ਇਸ ਵਕਤ ਇੱਥੇ ਸੱਤ ਟਰੈਕਟਰ ਨੇ ਜੀ। ਅੱਜ ਝੁੱਗੀਆਂ ਪਿੰਡ ਦੇ ਵਿੱਚ ਛੇ ਕੁ ਟਰੈਕਟਰ ਲੱਗਣਗੇ ਅਤੇ ਵਿਚਾਲੇ ਇੱਕ ਬੰਨ੍ਹ ਆ। ਮਤਲਬ ਕੱਲ੍ਹ ਜੇ ਆਪਾਂ ਗੱਲ ਕਰੀਏ, ਕੱਲ੍ਹ 21 ਟਰੈਕਟਰਾਂ ਦੇ ਵਿੱਚ ਡੀਜ਼ਲ ਪਾਇਆ ਗਿਆ ਸੀ। ਹੁਣ ਆਪ ਜੀ ਸਮਝਦਾਰ ਹੋ, ਮਤਲਬ ਇਹ ਚੱਲਦੇ ਡੀਜ਼ਲ ਤੇ ਨੇ, ਪਾਣੀ ਤਾਂ ਨਹੀਂ ਪੀਂਦੇ, ਡੀਜ਼ਲ ਤੇ ਚੱਲਦੇ ਨੇ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਸਾਨੂੰ ਇੰਨੀ ਸਪੋਰਟ ਕੀਤੀ ਡੀਜ਼ਲ 'ਚ। ਔਰ ਅੱਗੇ ਵੀ ਜਿਹੜਾ ਸਾਨੂੰ ਇੱਕ ਮਹੀਨਾ ਸੇਵਾ ਲਗਾਤਾਰ ਚੱਲਣੀ ਆ, ਗੁਰੂ ਮਹਾਰਾਜ ਕਿਰਪਾ ਕਰਨ, ਜਿੰਨਾ ਵੀ ਆਪਾਂ ਕਿਸਾਨਾਂ ਦੀ ਮਦਦ ਕਰ ਸਕਦੇ ਹਾਂ ਉਹ ਪੈਲੀਆਂ ਬਣਾਉਣ ਦੇ ਵਿੱਚ। ਦੂਜੀ ਅਸੀਂ ਕਿਸੇ ਨੂੰ ਕੋਈ ਸਪੋਰਟ ਨਹੀਂ ਦੇ ਸਕਦੇ। ਕਈ ਕਿਸਾਨ ਕਹਿੰਦੇ ਸਾਨੂੰ ਪੈਸੇ, ਉਹ ਕੀ ਹੁੰਦਾ ਜੀ, ਜਿਹੜੇ ਬਾਹਲੇ ਲੋੜਵੰਦ ਪਰਿਵਾਰ ਨੇ ਉਹਨਾਂ ਨੂੰ ਆਪਾਂ ਨੇ ਪੈਸਿਆਂ 'ਚ ਵੀ ਮਦਦ ਕੀਤੀ। ਜਿਵੇਂ ਦੋ ਤਿੰਨ ਪਰਿਵਾਰਾਂ ਨੂੰ 30-30 ਹਜ਼ਾਰ, ਦੋ ਕੁ ਪਰਿਵਾਰਾਂ ਨੂੰ 50-50 ਹਜ਼ਾਰ, ਇੱਕ ਪਰਿਵਾਰ ਨੂੰ ਫਰਨੀਚਰ, ਇੱਕ ਪਰਿਵਾਰ ਨੂੰ ਮੱਝ, ਇੱਦਾਂ ਮਤਲਬ ਕੁਝ ਕੁ ਕਿਸਾਨ ਜਿਹੜੇ ਹੈਗੇ ਨੇ। ਪਰ ਜਿਹੜੀਆਂ ਪੈਲੀਆਂ ਖਰਾਬ ਹੋਈਆਂ ਨੇ, ਆਪਾਂ ਇਕੱਲਾ ਇਹਨਾਂ ਨੂੰ ਠੀਕ ਕਰਕੇ ਦੁਬਾਰਾ ਤੋਂ ਇਹਨਾਂ 'ਚ ਬਿਜਾਈ ਕਰਨੀ ਆ। ਪਰ ਇੱਥੇ ਹੁਣ ਕੀ ਆ ਜੀ, ਰਕਬਾ ਬਹੁਤ ਵੱਡੇ ਪੱਧਰ ਦਾ ਪਿਆ ਪੱਧਰ ਕਰਨ ਵਾਲਾ, ਤੁਹਾਡੇ ਸਾਥ ਦੀ ਲੋੜ ਆ। ਜਿਵੇਂ ਜਿਵੇਂ ਆਪਾਂ ਇਹ ਬੰਨ੍ਹ ਲਾਉਂਦੇ ਜਾ ਰਹੇ ਹਾਂ, ਐਵੇਂ ਐਵੇਂ ਜਿਹੜੀ ਰੇਤ ਜਿੰਨੀ ਨਿਕਲੂਗੀ, ਜਿਹੜੀ ਦੂਰ ਚੱਲ ਜਾਂਦੀ ਆ ਪਿੱਛੇ ਜੀ। ਜੇ ਆਪਾਂ ਗੱਲ ਕਰੀਏ ਇਸ ਕਮਾਦ ਦੀ, ਇਹ ਗੰਨਿਆਂ ਦੇ ਬੈਕ ਸਾਈਡ ਤੇ ਜਿਹੜੀ ਜ਼ਮੀਨ ਆ, ਹੁਣ ਉਹ ਚੋਂ ਰੇਤ ਇੱਥੇ ਨਹੀਂ ਆ ਸਕਦੀ, ਉਹ ਵਿੱਚੇ ਪੱਧਰ ਕਰਨੀ ਪਈ। ਮਤਲਬ ਜਿਵੇਂ ਜਿਵੇਂ ਸੱਚੇ ਪਾਤਸ਼ਾਹ ਵਾਹਿਗੁਰੂ ਤਾਕਤ ਦਿੰਦੇ ਨੇ, ਉਵੇਂ ਉਵੇਂ ਨਿਬੜਨਾ ਇਹ ਕੰਮ। ਸਾਰੀ ਰੇਤ ਤਾਂ ਜੀ ਮਤਲਬ ਮੈਨੂੰ ਇਹ ਲੱਗਦਾ ਜੇ ਆਪਾਂ 2 ਸਾਲ ਲੱਗੇ ਰਹੀਏ ਤਾਂ ਵੀ ਨਹੀਂ ਨਿਕਲਦੀ। ਇਹ ਮਤਲਬ ਪਲਟਾਵਾਂ ਹਲ ਨਾਲ, ਮਤਲਬ ਥੱਲੋਂ ਦੂਜੀ ਮਿੱਟੀ ਜਾਂ ਕਿਸਾਨ ਥੋੜ੍ਹੀ ਥੋੜ੍ਹੀ ਮਿੱਟੀ ਦੂਜੀ ਪਾ ਲੂਗਾ ਉੱਪਰ, ਤੇ ਉਦੂੰ ਬਾਅਦ ਜਿਹੜਾ ਇਹ ਉਪਜਾਊ ਹੋਣਗੇ। ਜਿਵੇਂ ਸਾਡੇ ਪਹਿਲਾਂ ਪੰਜਾਬ 'ਚ ਟਿੱਬੇ ਸੀਗੇ, ਉਹਨਾਂ ਨੂੰ ਅਸੀਂ ਖਾਦ ਬੀਜ ਦੇ ਨਾਲ ਟਿੱਬਿਆਂ ਨੂੰ ਉਪਜਾਊ ਕੀਤਾ, ਉਦਾਂ ਹੀ ਇਹਨਾਂ ਨੂੰ ਉਪਜਾਊ ਕਰਨ ਲਈ ਸਮਾਂ ਲੱਗਣਾ, ਤੁਹਾਡੇ ਸਾਥ ਦੀ ਲੋੜ ਆ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰੀਕ 18 ਤਰੀਕ ਆ ਜੀ, 10ਵਾਂ ਮਹੀਨਾ 2025। ਸਾਨੂੰ 2 ਕੁ ਮਹੀਨੇ ਦੇ ਕਰੀਬ ਹੋ ਚੁੱਕੇ ਨੇ ਸੇਵਾ ਲੱਗਿਆਂ ਨੂੰ ਹੜ੍ਹ ਪੀੜਤਾਂ ਲਈ ਜੀ। ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਇੰਨੀ ਸਪੋਰਟ ਕੀਤੀ। ਹੁਣ ਦੀਵਾਲੀ ਤੇ ਬਸ, ਦੀਵਾਲੀ ਤੋਂ ਬਾਅਦ ਆਪਣੇ ਟਰੈਕਟਰ ਕਾਫੀ ਵੱਧ ਜਾਣੇ ਨੇ, ਫਿਰ ਨਾਲ ਨਾਲ ਨਿਬੇੜਦੇ ਜਾਵਾਂਗੇ ਜੀ। ਪਤਾ ਕੀ ਹੁੰਦਾ ਜੀ, ਜਦੋਂ ਜ਼ਿਆਦਾ ਟਰੈਕਟਰ ਵੱਧ ਜਾਂਦੇ ਨੇ, ਉਹ ਇੱਕ ਥਾਂ ਤੇ ਨਹੀਂ ਨਿਬੜਦਾ ਕੰਮ। ਅਸੀਂ ਚਾਹੁੰਦੇ ਹਾਂ ਵੀ ਤੁਸੀਂ ਟਰੈਕਟਰ ਲੈ ਕੇ ਪਹੁੰਚੋ ਸਾਡੇ ਕੋਲੇ, ਤਾਂ ਜੋ ਆਪਾਂ ਪੰਜ ਪੰਜ ਛੇ ਛੇ ਟਰੈਕਟਰ ਜਿਹੜਾ ਕਿਸਾਨ ਦੇ ਲਾਈਏ। ਜਿਵੇਂ ਕਿਸੇ ਦੇ 2 ਕਿੱਲੇ ਨੇ, ਉਹਦੇ ਪੰਜ ਟਰੈਕਟਰ, ਕਿਸੇ ਦੇ ਚਾਰ ਨੇ, ਉਹਦੇ ਅੱਠ ਟਰੈਕਟਰ, ਐਦਾਂ ਨਿਬੜਦਾ ਜਾਣਾ ਜੀ ਕੰਮ। ਧੰਨਵਾਦ ਜੀ, ਹੱਸਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।